ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜਿਹੜਾ ਅੱਜ ਦਾ ਵਿਸ਼ਾ ਹੈ, ਉਹ ਇੱਕ ਪ੍ਰਚਾਰਕ ਦੇ ਮੂੰਹੋਂ ਮੈਂ ਇੱਕ ਗੱਲ ਸੁਣੀ ਕਿਸੇ ਸਾਧੂ ਦੇ ਸੰਬੰਧ ਵਿੱਚ, ਕਿਉਂਕਿ ਗੱਪ ਕਹਾਣੀਆਂ ਘੜਨੀਆਂ ਹੋਣ, ਸੁਣਾਉਣੀਆਂ ਹੋਣ, ਬਣਾਉਣੀਆਂ ਹੋਣ, ਤੇ ਫਿਰ ਉਹ ਬਣਾਉਣ ਵਾਲੇ ਹੱਦ ਨੂੰ ਹੱਥ ਲਾ ਕੇ ਆਉਂਦੇ ਨੇ। ਇੱਥੋਂ ਤੱਕ ਕਹਾਣੀਆਂ ਬਣਾ ਲੈਂਦੇ ਨੇ ਵੀ ਉਹ ਕਹਾਣੀ ਬਣਾਉਂਦੇ ਵਕਤ, ਸੁਣਾਉਂਦੇ ਵਕਤ, ਘੜਦੇ ਵਕਤ ਜਾਂ ਲਿਖਦੇ ਵਕਤ ਇਹ ਵੀ ਧਿਆਨ ਵਿੱਚ ਨਹੀਂ ਰੱਖਦੇ ਵੀ ਇੱਦਾਂ ਦਾ ਸਿਧਾਂਤ ਤੇ ਗੁਰੂ ਨਾਨਕ ਸਾਹਿਬ ਜੀ ਦਾ ਹੈ ਹੀ ਨਹੀਂ, ਜਾਂ ਇੱਦਾਂ ਤੇ ਬਾਣੀ ਰਿਕਮੈਂਡ ਹੀ ਨਹੀਂ ਕਰਦੀ ਜੋ ਮੈਂ ਕਹਿਣ ਲੱਗਾ, ਜੋ ਮੈਂ ਸੁਣਾਉਣ ਲੱਗਾ, ਜਾਂ ਇਹ gurbani ਆਸ਼ੇ ਦੇ ਵਿਰੁੱਧ ਗੱਲ ਜਾਂਦੀ ਨਹੀਂ। ਉਹਨਾਂ ਨੇ ਕਰਨਾ ਹੁੰਦਾ ਹੈ ਕਿਸੇ ਨਾ ਕਿਸੇ ਬਾਬੇ ਨੂੰ ਖੁਸ਼, ਤੇ ਬਾਬੇ ਨੂੰ ਖੁਸ਼ ਕਰਨ ਲੱਗਿਆਂ ਨਿੱਤ ਨਵੀਂ ਕਹਾਣੀ ਉਹਨਾਂ ਨੇ ਬਣਾਈ ਜਾਣੀ ਹੈ, ਘੜੀ ਜਾਣੀ ਹੈ, ਲੋਕਾਂ ਨੂੰ ਗੁੰਮਰਾਹ ਕਰੀ ਜਾਣਾ ਹੈ, ਸੁਣਾਈ ਜਾਣਾ ਹੈ। ਗੱਲ ਵੀ ਠੀਕ ਹੈ, ਆਮ ਪੰਜਾਬੀ, ਠੇਠ ਪੰਜਾਬੀ ਦੇ ਅੰਦਰ ਇੱਕ ਕਹਾਵਤ ਹੈ ਵੀ ਜੇ ਗੱਲਾਂ ਦਾ ਹੀ ਕੜਾਹ ਬਣਾਉਣਾ ਹੋਵੇ ਤੇ ਫਿਰ ਮਿੱਠਾ ਘੱਟ ਕਿਉਂ ਪਾਉਣਾ, ਫਿਰ ਖੁੱਲ੍ਹੇ ਤਿਲ ਪਾਓ। ਜਦੋਂ ਬੋਲਣਾ ਹੀ ਝੂਠ ਹੈ, ਸੁਣਾਉਣਾ ਹੀ ਝੂਠ ਹੈ, ਕਹਾਣੀ ਝੂਠ ਹੈ, ਜਿਹਦੇ ਵਿੱਚ ਸੱਚ ਦੀ ਲੇਸ ਵੀ ਨਹੀਂ ਹੈ, ਕਿਣਕਾ ਵਾਲ ਮਾਤਰ ਵੀ ਨਹੀਂ ਹੈ, ਤੇ ਫਿਰ ਜਿੰਨਾ ਵੱਡਾ ਮਰਜ਼ੀ ਝੂਠ ਬੋਲੀ ਜਾਓ, ਫਿਰ ਪਰਹੇਜ਼ ਕਿਹੜੀ ਗੱਲ ਦਾ? ਫਿਰ gurbani ਨੂੰ ਪਾਸੇ ਰੱਖ ਕੇ ਜੋ ਮਰਜ਼ੀ ਸੁਣਾਈ ਜਾਓ, ਲੋਕਾਂ ਨੂੰ ਕਿਹੜੀ gurbani ਦੀ ਸਮਝ ਹੈ? ਲੋਕਾਂ ਨੇ ਤੁਹਾਡੇ ਸਾਹਮਣੇ ਬਹਿ ਕੇ ਅੱਖਾਂ ਬੰਦ ਕਰਕੇ ਸਿਰ ਹਿਲਾ ਦੇਣਾ ਹੈ, ਕਿਉਂਕਿ ਤੁਸੀਂ ਉਸ ਸਾਧੂ ਦੀ ਗੱਲ ਕਰਨੀ ਹੈ, ਉਹ ਉਸ ਸਾਧੂ ਨੂੰ ਪੂਜਣ ਵਾਲੇ ਨੇ, ਮੰਨਣ ਵਾਲੇ ਨੇ। ਗੱਲ ਮੈਂ ਇਹ ਸੁਣੀ ਸੀ ਵੀ ਇੱਕ ਸਾਧੂ ਨੇ ਨੱਕ ਵਿੱਚੋਂ ਮੈਲ ਕੱਢ ਕੇ, ਠੇਠ ਪੰਜਾਬੀ ਵਿੱਚੋਂ ਕਹਿੰਦੇ ਨੇ ਨੱਕ ਚੋਂ ਜੱਜੂ ਕੱਢਿਆ, ਜਾਂ ਨੱਕ ਚੋਂ ਕਈ ਉਹਨੂੰ ਕਹਿੰਦੇ ਨੇ ਚੂਹਾ ਕੱਢਿਆ, ਜੋ ਮਰਜ਼ੀ ਲਫ਼ਜ਼ ਵਰਤ ਲਓ, ਨੱਕ ਵਿੱਚੋਂ ਮੈਲ ਕੱਢ ਕੇ ਤੇ ਉਹ ਸਾਧੂ ਨੇ ਪਰਮਾਣੂ ਹਥਿਆਰ ਖਤਮ ਕਰ ਦਿੱਤਾ, ਪਰਮਾਣੂ ਬੰਬ ਖਤਮ ਕਰ ਦਿੱਤਾ ਨੱਕ ਚੋਂ ਮੈਲ ਕੱਢ ਕੇ। ਚਲੋ ਮੈਂ ਗੱਲ ਵੱਡੀ ਕਰ ਦਿੰਦਾ ਵੀ ਕਰ ਦਿੱਤਾ ਹੋਏਗਾ ਭਾਈ, ਤੁਹਾਨੂੰ ਪਤਾ ਹੋਏਗਾ ਜਾਂ ਤੁਸੀਂ ਕੋਲ ਹੋਵੋਗੇ ਜਾਂ ਤੁਸੀਂ ਸੁਣਿਆ ਹੋਏਗਾ, ਜਾਂ ਹੋ ਸਕਦਾ ਜਿਹੜਾ ਤੁਹਾਡੀ ਭਾਸ਼ਾ ਹੈ, ਸਾਡੀ ਨਹੀਂ, ਤੁਸੀਂ ਕਹਿੰਦੇ ਹੋ ਅਨੁਭਵੀ ਗਿਆਨ ਹੈ, ਹੋ ਸਕਦਾ ਇੱਦਾਂ ਦਾ ਹੋਵੇਗਾ। ਪਰ ਮੇਰੇ ਇੱਕ ਸਵਾਲ ਨੇ, ਦੋ ਚਾਰ ਸਵਾਲ ਨੇ, ਤੇ ਸਵਾਲ ਕਰਨ ਦਾ ਹਰ ਇੱਕ ਨੂੰ ਹੱਕ ਹੈ। ਸਵਾਲ ਸੋਚਣਾ, ਸਵਾਲ ਪੈਦਾ ਕਰਨਾ, ਉਹ ਹਰ ਇੱਕ ਜਿਹੜਾ ਸੁਣਨ ਵਾਲਾ ਹੈ ਸਰੋਤੇ ਨੂੰ ਹੱਕ ਹੈ, ਤੇ ਬੁਲਾਰੇ ਦਾ ਫਰਜ਼ ਬਣਦਾ ਹੈ ਜੋ ਬੋਲ ਰਿਹਾ ਹੈ ਉਹਦੇ ਉੱਤੇ ਪਹਿਰਾ ਦਵੇ, ਛਾਤੀ ਠੋਕ ਕੇ ਕਵੇ ਆਹ ਗੱਲ ਮੈਂ ਕਹੀ ਹੈ ਤੇ ਮੈਂ ਇਹਦਾ ਜਵਾਬ ਦਿਆਂ। ਖੈਰ, ਮੇਰੇ ਕੁਝ ਕੁ ਸਵਾਲ ਸਵਾਲ ਨੇ। ਉਹ ਕਹਿ ਰਿਹਾ ਸੀ ਵੀ ਸ਼ਾਇਦ ਰੂਸ ਵਾਲਾ ਪਰਮਾਣੂ ਬੰਬ ਉਹਨਾਂ ਨੇ ਖਤਮ ਕਰ ਦਿੱਤਾ। ਮੈਂ ਕਹਿੰਦਾ ਵੀ ਜਦੋਂ ਕਰੋਨਾ ਆਇਆ ਸੀ, ਹੁਣੇ ਰੀਸੈਂਟਲੀ ਆ ਕੇ ਹਟਿਆ, ਜਦੋਂ ਕਰੋਨਾ ਆਇਆ ਬੜੀ ਭਿਆਨਕ ਬਿਮਾਰੀ ਸੀ, ਬੰਬ ਵਰਗੀ ਬਿਮਾਰੀ ਸੀ, ਪੂਰੇ ਵਰਲਡ ਦੇ ਅੰਦਰ ਫੈਲੀ ਬਿਮਾਰੀ ਸੀ, ਘਰਾਂ ਦੇ ਵਿੱਚੋਂ ਲਾਸ਼ਾਂ ਉੱਠਦੀਆਂ ਨਜ਼ਰ ਪੈ ਰਹੀਆਂ ਸਨ, ਬੰਦਾ ਬੰਦੇ ਤੋਂ ਛੇ ਫੁੱਟ ਦੂਰ ਖਲੋਂਦਾ ਸੀ, ਨੇੜੇ ਨਹੀਂ ਸੀ ਲੱਗਦਾ, ਇੱਦਾਂ ਹੁੰਦਾ ਸੀ ਵੀ ਜਿਵੇਂ ਬਿਜਲੀ ਦੀਆਂ ਨੰਗੀਆਂ ਤਾਰਾਂ ਹੋਣ, ਹੱਥ ਲਾਉਣ ਤੋਂ ਗੁਰੇਜ਼ ਕਰਦਾ ਸੀ, ਮੂੰਹ ਮੱਥਾ ਢੱਕ ਕੇ ਰੱਖਦਾ ਸੀ। ਖੈਰ, ਜਦੋਂ ਇਹੋ ਜਿਹਾ ਬੰਬ ਦੁਨੀਆ ਦੇ ਉੱਤੇ ਫੈਲ ਰਿਹਾ ਸੀ, ਉਹ ਤੇ ਇੱਕ ਰਸ਼ੀਆ ਦੇ ਅੰਦਰ ਸੀ, ਪੂਰੀ ਦੁਨੀਆ ਦੇ ਅੰਦਰ ਇਸ ਬੰਬ ਨੇ, ਕਰੋਨਾ ਵਾਲੇ ਬੰਬ ਨੇ, ਕਰੋਨਾ ਵਾਲੇ ਪਰਮਾਣੂ ਨੇ, ਕਰੋਨਾ ਵਾਲੀ ਬਿਮਾਰੀ ਨੇ ਹਾਹਾਕਾਰ ਮਚਾਈ ਸੀ। ਇਹ ਨੱਕ ਚੋਂ ਮੈਲ ਉਦੋਂ ਤੁਹਾਡੇ ਸਾਧੂ ਨੇ ਕਿਉਂ ਨਾ ਕੱਢੀ? ਚਲੋ ਜੋ ਕਿਸੇ ਮਰੇ ਹੋਏ ਸਾਧੂ ਦੀ ਗੱਲ ਕਰਦਾ ਹੋਏਗਾ, ਕਿਸੇ ਵੱਡੇ ਸਾਧੂ ਦੀ ਗੱਲ ਕਰਦਾ ਹੋਏਗਾ, ਉਹਦਾ ਕੋਈ ਚੇਲਾ ਚਪਾਟਾ ਤੇ ਹੋਏਗਾ ਨਾ। ਚਲੋ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਕੰਮ ਤੁਸੀਂ ਕੱਲ੍ਹ ਕਰ ਸਕਦੇ ਸੀ ਉਹ ਅੱਜ ਕਿਉਂ ਨਹੀਂ ਕਰ ਸਕਦੇ? ਜੇ ਸਾਡੇ ਗੁਰੂ ਨਾਨਕ ਸਾਹਿਬ ਜੀ ਕੱਲ੍ਹ ਸੱਚ ਬੋਲ ਸਕਦੇ ਸੀ, ਅੱਜ ਵੀ ਬੋਲਿਆ ਜਾ ਸਕਦਾ ਹੈ। ਕੱਲ੍ਹ ਬੇਈਮਾਨੀ ਠੱਗੀ ਠੋਰੀ ਤੋਂ ਵਰਜ ਸਕਦੇ ਸੀ, ਅੱਜ ਵੀ ਵਰਜਿਆ ਤੇ ਹਟਿਆ ਜਾ ਸਕਦਾ ਹੈ। ਤੋ ਖੈਰ, ਕਿਹੜੇ ਭਿਆਨਕ ਤੋਂ ਭਿਆਨਕ ਸਮੇਂ ਦੀ ਤੁਹਾਡੇ ਸਾਧੂ ਉਡੀਕ ਕਰ ਰਹੇ ਸਨ? ਹਰ ਰੋਜ਼ ਤੇ ਲਾਸ਼ਾਂ ਦੇ ਢੇਰ ਲੱਗੇ ਮਿਲਦੇ ਸਨ, ਸ਼ਮਸ਼ਾਨਾਂ ਦੇ ਅੰਦਰ ਥਾਂ ਨਹੀਂ ਸੀ ਮਿਲਦਾ, ਲੱਕੜਾਂ ਨਹੀਂ ਸੀ ਮਿਲਦੀਆਂ, ਭੱਠੀਆਂ ਨਹੀਂ ਸਨ ਮਿਲਦੀਆਂ, ਲਾਸ਼ਾਂ ਸਮੁੰਦਰ ਦੇ ਅੰਦਰ ਸੁੱਟੀਆਂ ਗਈਆਂ, ਦਰਿਆਵਾਂ ਵਿੱਚ ਰੋੜੀਆਂ ਗਈਆਂ, ਮਿੱਟੀ ਦੇ ਅੰਦਰ ਟੋਏ ਖੱਡੇ ਪੁੱਟ-ਪੁੱਟ ਕੇ ਦੱਬੀਆਂ ਗਈਆਂ। ਕਿਹੜੇ ਭਿਆਨਕ ਸਮੇਂ ਦੀ ਤੁਹਾਡੇ ਸਾਧੂ ਇੰਤਜ਼ਾਰ ਕਰ ਰਹੇ ਸਨ ਵੀ ਉਹ ਸਮਾਂ ਆਵੇ ਤੇ ਸਾਡੇ ਨੱਕ ਚੋਂ ਮੈਲ ਕੱਢੀਏ ਤੇ ਫੇਰ ਅਸੀਂ ਚਮਤਕਾਰ ਵਿਖਾਵਾਂਗੇ। ਉਹ ਕੀ ਹੋਇਆ ਕੀ ਨਹੀਂ ਹੋਇਆ, ਪਰ ਅੱਜ ਤੇ ਕੈਮਰੇ ਦਾ ਸਮਾਂ ਸੀ, ਕੈਮਰਾ ਲਾ ਲੈਂਦੇ ਸਾਹਮਣੇ, ਸਾਹਮਣੇ ਨੱਕ ਚੋਂ ਕੱਢਦੇ ਮੈਲ ਤੇ ਨਾਲ ਹੀ ਕਹਿੰਦੇ ਲਓ ਜੀ ਮੈਂ ਮੈਲ ਕੱਢ ਦਿੱਤੀ ਏ, ਤੇ ਮੈਂ ਦਾਅਵਾ ਕਰਨਾ ਕਿ ਅਗਲੇ ਦੋ ਮਿੰਟਾਂ ਦੇ ਅੰਦਰ ਅੰਦਰ ਪੂਰੇ ਵਰਲਡ ਵਿੱਚੋਂ ਕਰੋਨਾ ਦੀ ਖਲਾਸੀ। ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਪਈ ਬਈ ਸਾਹਮਣੇ ਆ ਕੇ ਆਪਣੇ ਚਮਤਕਾਰ ਨੂੰ ਸ਼ੋਅ ਕਰੇ। ਹਾਂ, ਬੀਤੇ ਸਮੇਂ ਦੀਆਂ ਗੱਪ ਕਹਾਣੀਆਂ ਸੁਣਾਉਣੀਆਂ ਨੇ, ਜਿੱਦਾਂ ਮਰਜ਼ੀ ਸੁਣਾਈ ਚੱਲੋ। ਕਮਾਲ ਦੀ ਗੱਲ ਹੈ ਵੀ ਇਸ ਗੱਲ ਦਾ ਗੁਰੂ ਸਾਹਿਬਾਨਾਂ ਨੂੰ ਵੀ ਨਹੀਂ ਪਤਾ ਲੱਗਾ। ਉਹ ਜਿਹੜੇ ਸਾਧੂ ਨੇ ਨੱਕ ਚੋਂ ਮੈਲ ਕੱਢੀ, ਇਸ ਵਿਧੀ ਦਾ, ਇਸ ਮੰਤਰ ਦਾ, ਇਸ ਫਾਰਮੂਲੇ ਦਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦੂਜੇ ਗੁਰੂ ਸਾਹਿਬਾਨਾਂ ਨੂੰ ਵੀ ਪਤਾ ਨਾ ਲੱਗਾ ਵੀ ਸਾਡੇ ਕੋਲ ਇਹੋ ਜਿਹੀ ਤਾਕਤ ਹੈ ਜਾਂ ਸਾਡੇ ਰੱਬ ਕੋਲ ਇਹੋ ਜਿਹੀ ਤਾਕਤ ਹੈ। ਕਿਉਂਕਿ ਜੇ ਪਤਾ ਲੱਗਦਾ ਤੇ ਗੁਰੂ ਅਰਜਨ ਸਾਹਿਬ ਜੀ ਸ਼ਹੀਦ ਨਾ ਹੁੰਦੇ, ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਕੁਝ ਕਰ ਸਕਦੇ ਸਨ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੋੜਾ ਨਾ ਹੁੰਦਾ, ਪਰਿਵਾਰ ਨਸ਼ਟ ਨਾ ਹੁੰਦਾ, ਇਹਨਾਂ ਸਿੱਖਾਂ ਸਿੱਖਾਂ ਦਾ ਸ਼ਹੀਦੀਆਂ ਨਾ ਹੁੰਦੀਆਂ, ਨੱਕ ਚੋਂ ਮੈਲ ਕੱਢਦੇ ਅਨੰਦਪੁਰ ਸਾਹਿਬ ਦੇ ਅੰਦਰ ਬੈਠੇ ਬੈਠੇ ਤੇ ਕੰਮ ਚੱਲ ਜਾਣਾ ਸੀ। ਪਰ ਗੁਰੂ ਸਾਹਿਬਾਨਾਂ ਦੀ ਇਹ ਥਿਊਰੀ ਨਹੀਂ ਹੈ, gurmat ਦਾ ਸਿਧਾਂਤ ਨਹੀਂ ਹੈ, gurbani ਇਸ ਤਰ੍ਹਾਂ ਤੋਰਦੀ ਨਹੀਂ ਹੈ। ਇਹ ਤੇ ਪਖੰਡੀਆਂ ਦੀਆਂ ਗੱਲਾਂ ਨੇ, ਪਖੰਡੀ ਕਰਦੇ ਨੇ। ਦੂਜੀ ਗੱਲ, ਤੁਹਾਡੇ ਮੁਤਾਬਕ ਕਹਾਣੀ ਬਣਾਉਣ ਤੇ ਸੁਣਾਉਣ ਵਾਲਿਆਂ ਦੇ ਮੁਤਾਬਕ, ਆਮ ਲੋਕਾਂ ਦੇ ਨਹੀਂ, ਉਹਨਾਂ ਦੇ ਮੁਤਾਬਕ ਤੇ ਦਸਵੇਂ ਗੁਰੂ ਜੀ ਫਿਰ ਗਲਤੀ ਕਰ ਗਏ ਨਾ ਵੀ ਉਹਨਾਂ ਨੱਕ ਚੋਂ ਮੈਲ ਕੱਢੀ ਨਹੀਂ ਤੇ ਆਪਣੇ ਸਾਹਿਬਜ਼ਾਦੇ ਵੀ ਸ਼ਹੀਦ ਕਰਾ ਲਏ, ਉਹਨਾਂ ਤਾਕਤ ਵਰਤੀ ਨਹੀਂ, ਤੇ ਪਤਾ ਨਹੀਂ ਕਿਹੜੇ ਸਮੇਂ ਲਈ ਗੁਰੂ ਗੋਬਿੰਦ ਸਿੰਘ ਨੇ ਉਹ ਤਾਕਤ ਸੰਭਾਲ ਕੇ ਰੱਖੀ ਸੀ। ਪਰਿਵਾਰ ਵਿਛੜ ਰਿਹਾ ਸੀ ਤਾਂ ਨਹੀਂ ਉਹਨਾਂ ਨੱਕ ਚੋਂ ਮੈਲ ਕੱਢੀ।
ਸਿੱਖ ਸ਼ਹੀਦ ਹੋ ਰਹੇ ਸਨ ਤਾਂ ਨਹੀਂ ਮੈਲ ਕੱਢੀ, ਅਨੰਦਪੁਰ ਛੱਡਣਾ ਪਿਆ ਤਾਂ ਨਹੀਂ ਮੈਲ ਕੱਢੀ। ਜਦੋਂ ਮਾਂ ਨਾ ਰਹੀ, ਪਿਓ ਨਾ ਰਿਹਾ, ਸਿੱਖ ਨਾ ਰਹੇ, ਕਿਲਾ ਨਾ ਰਿਹਾ, ਚਮਕੌਰ ਵੀ ਨਾ ਰਿਹਾ, ਇਕੱਲੇ ਹੀ ਸਨ ਤੇ ਨੱਕ ਚੋਂ ਮੈਲ ਤਾਂ ਵੀ ਨਾ ਕੱਢੀ। ਕਮਾਲ ਦੀ ਗੱਲ ਹੈ, ਪਤਾ ਨਹੀਂ ਗੁਰੂ ਗੋਬਿੰਦ ਸਿੰਘ ਜੀ ਤੁਸੀਂ ਦੱਸ ਦਿਓ ਵੀ ਤੁਸੀਂ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਸੀ। ਜੇ ਤੁਹਾਡੇ ਘਰ ਵਿੱਚ ਇਹ ਤਾਕਤ ਹੈ ਤੇ ਫਿਰ ਤੁਸੀਂ ਵਰਤੀ ਕਿਉਂ ਨਹੀਂ? ਤੇ ਜੇ ਤਾਕਤ ਨਹੀਂ ਤੇ ਪਖੰਡੀ ਲਾਣਾ ਇਹ ਗੱਲਾਂ ਕਿਉਂ ਬਣਾ ਰਿਹਾ ਹੈ? ਇਹਦਾ ਮਤਲਬ ਇਹ gurmat ਦੇ ਵਿਰੋਧੀ ਲੋਕ ਨੇ। ਬੜੀ ਹੈਰਾਨਗੀ ਹੁੰਦੀ ਹੈ ਇਹੋ ਜਿਹੀਆਂ ਗੱਲਾਂ ਸੁਣ ਕੇ ਵੀ ਗਈਆਂ ਗੁਜਰੀਆਂ ਕਸੀਆਂ ਪਿੱਟੀਆਂ ਨੀਵੇਂ ਪੱਧਰ ਦੀਆਂ ਗੱਲਾਂ ਤੇ ਲੋਕ ਉਹਨਾਂ ਸੁਣਾਉਣ ਵਾਲਿਆਂ ਨੂੰ, ਉਹ ਸਾਡੇ ਸੰਤ ਜੀ, ਸਾਡੇ ਪ੍ਰਚਾਰਕ ਜੀ ਬੜੇ ਵੱਡੇ ਨੇ ਤੇ ਸਾਡੇ ਸਾਧੂ ਬੜੇ ਵੱਡੇ ਨੇ, ਤੇ ਉਹਨਾਂ ਨੂੰ ਮੱਥੇ ਟੇਕੀ ਜਾਂਦੇ ਨੇ। ਬੇਤੁਕੀਆਂ, ਬੇਅਕਲੀਆਂ, ਯਬਲੀਆਂ ਮਾਰ ਮਾਰ ਕੇ ਬਾਣੀ ਤੋਂ ਲੋਕਾਂ ਨੂੰ ਦੂਰ ਕੀਤਾ ਜਾ ਰਿਹਾ ਹੈ, ਗੁੰਮਰਾਹ ਕੀਤਾ ਜਾ ਰਿਹਾ ਹੈ। ਪੜ੍ਹੇ ਲਿਖੇ ਯੁੱਗ ਦੇ ਅੰਦਰ ਲੋਕਾਂ ਦੀ ਅਕਲ ਦਾ ਜਨਾਜ਼ਾ ਨਿਕਲਦਾ ਹੋਇਆ ਨਜ਼ਰ ਪੈ ਰਿਹਾ ਹੈ, ਜਦੋਂ ਇਹੋ ਜਿਹੀਆਂ ਬੇਤੁਕੀਆਂ ਸੁਣ ਵੀ ਲੈਂਦੇ ਨੇ ਤੇ ਸੁਣਾ ਵੀ ਲੈਂਦੇ ਨੇ। ਪਰ ਉਹ ਸੁਣਾਉਣ ਕਿਉਂ ਨਾ, ਉਹਨਾਂ ਦਾ ਤੇ ਮਸਲਾ ਹੱਲ ਹੁੰਦਾ ਹੈ, ਦਮੜਿਆਂ ਵਾਲਾ ਮਸਲਾ ਹੱਲ ਹੁੰਦਾ ਹੈ। ਪਰ ਜਿਹੜੇ ਸੁਣਨ ਵਾਲੇ ਨੇ ਉਹ ਵੇਖੋ ਕਿੱਡੇ ਭਗਤ ਬਣ ਕੇ ਸੁਣੀ ਜਾਂਦੇ ਨੇ, ਉਹਨਾਂ ਨੂੰ gurbani ਦੀ ਸਮਝ ਨਹੀਂ ਵੀ gurbani ਕੀ ਕਹਿੰਦੀ। ਮੈਂ ਸੁਣਾਵਾਂ gurbani ਦੇ ਦੋ ਬੋਲ, ਮੈਂ ਆਪ ਨਹੀਂ ਲਿਖੇ, ਕਿਸੇ ਕਵੀ ਨੇ ਨਹੀਂ ਲਿਖੇ, ਕਿਸੇ ਰਾਈਟਰ ਦੇ ਦੂਜੇ ਤੀਜੇ ਦੇ ਨਹੀਂ, ਗੁਰੂ ਨਾਨਕ ਸਾਹਿਬ ਜੀ ਦੇ ਬੋਲ ਨੇ, ਆਸਾ ਰਾਗ ਵਿੱਚ ਬੋਲ ਨੇ। ਆਸਾ ਮਹਿਲਾ ਪਹਿਲਾ, ਅੰਗ ਚਾਰ ਸੌ ਤੇ ਅਠਾਰਾਂ ਦੇ ਉੱਤੇ ਬਚਨ ਲਿਖੇ ਪਏ ਨੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ੍ਹਿਓ, ਪੜ੍ਹਿਓ ਤੇ ਇਹਨਾਂ ਦੇ ਅਰਥ ਪੜ੍ਹ ਲਿਓ। ਉਦੋਂ ਦੀ ਗੱਲ ਕਰਦੇ ਨੇ ਜਦੋਂ ਬਾਬਰ ਆਇਆ ਤੇ ਹਿੰਦੁਸਤਾਨ ਦੇ ਜਿੰਨੇ ਲੋਕ ਸਨ ਨਾ, ਉਹ ਸਾਰੇ ਗਏ ਨਾ ਪੀਰਾਂ ਦੇ ਕੋਲ, ਫਕੀਰਾਂ ਦੇ ਕੋਲ, ਜੋਗਣੀਆਂ ਦੇ ਕੋਲ, ਮਾਂਦਰੀਆਂ ਦੇ ਕੋਲ ਵੀ ਕੁਝ ਨਾ ਕੁਝ ਕਰੋ, ਮੰਤਰ ਪੜ੍ਹੋ, ਕੋਈ ਵਿਧੀ ਵਿਧਾਨ ਕਰੋ, ਕੋਈ ਹੋਰ ਧਾਗਾ ਤਵੀਤ ਕਰੋ ਵੀ ਉਹ ਹਿੰਦੁਸਤਾਨ ਦੇ ਅੰਦਰ ਪ੍ਰਵੇਸ਼ ਨਾ ਕਰੇ, ਸਾਨੂੰ ਮਾਰੇ ਮੁਕਾਵੇ ਨਾ, ਕਤਲ ਨਾ ਕਰੇ। ਤੇ ਗੁਰੂ ਨਾਨਕ ਸਾਹਿਬ ਪਤਾ ਕੀ ਕਹਿੰਦੇ ਨੇ? ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਜਦੋਂ ਮੀਰ ਆਉਂਦਾ ਸੁਣਿਆ ਨਾ, ਕੋਟੀ ਹੂੰ ਪੀਰ ਵਰਜ ਰਹਾਏ, ਕਰੋੜਾਂ ਪੀਰ ਵਰਜ ਲਏ, ਕਰੋੜਾਂ ਸਾਧੂਆਂ ਦੇ ਖਰੋੜੇ ਪੂਜ ਲਏ, ਕਰੋੜਾਂ ਨੇ ਮੰਤਰ ਪੜ੍ਹ ਲਏ, ਕਈਆਂ ਨੇ ਆਪਣੇ ਆਪਣੇ ਯਤਨ ਪ੍ਰਯਤਨ ਕਰ ਲਏ, ਹਵਨ ਯੱਗ ਕਰ ਲਏ, ਧਾਗੇ ਤਵੀਤ ਕਰ ਲਏ, ਹੋਰ ਤਰ੍ਹਾਂ ਦੇ ਟੂਣੇ ਟੰਜਰ ਕਰ ਲਏ, ਜੰਤਰ ਮੰਤਰ ਕਰ ਲਏ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਕੋਈ ਮੁਗਲ ਨਾ ਹੋਵਾ ਅੰਧਾ ਕਿਨੈ ਨਾ ਪਰਚਾ ਲਾਇਆ। ਉਹਨਾਂ ਦੇ ਮੰਤਰਾਂ ਦੇ ਨਾਲ, ਉਹਨਾਂ ਦੇ ਜੰਤਰਾਂ ਦੇ ਨਾਲ ਉਹਨਾਂ ਮੁਗਲਾਂ ਦੇ ਵਿੱਚੋਂ ਕੋਈ ਅੰਨ੍ਹਾ ਨਹੀਂ ਹੋਇਆ, ਅੱਗੇ ਅੱਗੇ ਵਧਦੇ ਰਹੇ।
ਤੇ ਉਹਦਾ ਨਤੀਜਾ ਇਹ ਹੋਇਆ ਵੀ ਹਿੰਦੁਸਤਾਨ ਗੁਲਾਮੀ ਦੀ ਜ਼ੰਜੀਰ ਵਿੱਚ ਜਕੜਿਆ ਗਿਆ। ਇਹ ਤੁਹਾਨੂੰ ਗੁਲਾਮ ਬਣਾਉਣ ਦੀਆਂ ਸਾਜ਼ਿਸ਼ਾਂ ਤੇ ਨਹੀਂ ਚੱਲ ਰਹੀਆਂ ਵੀ ਨੱਕ ਚੋਂ ਮੈਲ ਸਾਡਾ ਸਾਧੂ ਕੱਢੇਗਾ ਤੇ ਇਦਾਂ ਹੋ ਜਾਏਗਾ, ਇਦਾਂ ਹੋ ਜਾਏਗਾ? ਕੁਛ ਨਹੀਂ ਹੋਣਾ। Gurbani ਨੂੰ ਪੜ੍ਹੋ, Gurbani ਨੂੰ ਸਮਝੋ, Gurbani ਦੇ ਆਖੇ ਲੱਗੋ, ਨਾ ਪਖੰਡੀਆਂ ਦੇ ਮਗਰ ਜਾਓ, ਨਾ ਇਦਾਂ ਦੀਆਂ ਗੱਪ ਕਹਾਣੀਆਂ ਸੁਣੋ ਤੇ ਨਾ ਸੁਣਾਓ। ਸੁਣਾਉਣ ਵਾਲਿਓ, ਤੁਹਾਨੂੰ ਦੋ ਦੋ ਹੱਥ ਜੋੜ ਕੇ ਗੁਰੂ ਨਾਨਕ ਦਾ ਵਾਸਤਾ ਹੈ, ਸਟੇਜਾਂ ਤੇ ਬਹਿ ਕੇ ਇਦਾਂ ਦਾ ਕੁਫਰ ਨਾ ਤੋਲੋ, ਬਖਸ਼ੇ ਨਹੀਂ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।